ਨਵਰਾਤਰੀ ਕਦੋਂ ਸ਼ੁਰੂ ਹੋ ਰਹੀ ਹੈ, ਇਸ ਦਾ ਸ਼ੁਭ ਮਹੂਰਤ ਤੇ ਕਲਸ਼ ਦੀ ਸਥਾਪਨਾ। ਦੋਸਤੋ, ਨਵਰਾਤਰੀ ਦਾ ਆਰੰਭ ਇਸ ਸਾਲ ਤਿੰਨ ਅਕਤੂਬਰ ਨੂੰ ਹੋ ਰਿਹਾ ਹੈ ਤੇ ਇਸ ਵਾਰ ਮਾਤਾ ਦੁਰਗਾ ਦਾ ਆਗਮਨ ਪਾਲਕੀ ਤੇ ਹੋਵੇਗਾ। ਮਾਤਾ ਦੁਰਗਾ ਹਰ ਵਾਰ ਅਲੱਗ-ਅਲੱਗ ਸਵਾਰੀ ਤੇ ਸਵਾਰ ਹੋ ਕੇ ਆਉਂਦੀ ਹੈ। ਨਵਰਾਤਰੀ 'ਚ ਮਾਂ ਦੁਰਗਾ ਕਿਸ ਤੇ ਸਵਾਰ ਹੋ ਕੇ ਆਉਣਗੇ, ਇਹ ਇਸ ਤੇ ਨਿਰਭਰ ਕਰਦਾ ਹੈ ਕਿ ਨਵਰਾਤਰੀ ਦਾ ਸ਼ੁਭ ਆਰੰਭ ਕਿਸ ਦਿਨ ਹੋ ਰਿਹਾ ਹੈ। ਜੇਕਰ ਨਵਰਾਤਰੀ ਦਾ ਆਰੰਭ ਮੰਗਲਵਾਰ ਤੇ ਸ਼ਨੀਵਾਰ ਦੇ ਦਿਨ ਹੁੰਦਾ ਹੈ ਤਾਂ ਮਾਂ ਦੁਰਗਾ ਦੀ ਸਵਾਰੀ ਘੋੜਾ ਮੰਨੀ ਜਾਂਦੀ ਹੈ। ਪਰ ਜੇਕਰ ਨਵਰਾਤਰੀ ਵੀਰਵਾਰ ਜਾਂ ਸ਼ੁੱਕਰਵਾਰ ਨੂੰ ਸ਼ੁਰੂ ਹੁੰਦੀ ਹੈ ਤਾਂ ਮਾਤਾ ਦੁਰਗਾ ਦੀ ਸਵਾਰੀ ਡੋਲੀ ਜਾਂ ਪਾਲਕੀ ਮੰਨੀ ਜਾਂਦੀ ਹੈ। ਜੇਕਰ ਇਸ ਦਾ ਆਰੰਭ ਐਤਵਾਰ ਤੇ ਸੋਮਵਾਰ ਦੇ ਦਿਨ ਹੁੰਦਾ ਹੈ ਤਾਂ ਮਾਂ ਦੁਰਗਾ ਦੀ ਸਵਾਰੀ ਹਾਥੀ ਹੁੰਦੀ ਹੈ, ਜੋ ਕਿ ਸਭ ਤੋਂ ਸ਼ੁਭ ਮੰਨੀ ਜਾਂਦੀ ਹੈ। ਇਸ ਵਾਰ ਮਾਂ ਦੁਰਗਾ ਪਾਲਕੀ ਤੇ ਸਵਾਰ ਹੋ ਕੇ ਆਉਣਗੇ। ਮੰਨਿਆ ਜਾਂਦਾ ਹੈ ਕਿ ਮਾਤਾ ਦੁਰਗਾ ਦਾ ਪਾਲਕੀ ਤੇ ਸਵਾਰ ਹੋ ਕੇ ਆਉਣਾ ਉਹਨਾਂ ਦੇ ਭਗਤਾਂ ਦੇ ਜੀਵਨ 'ਚ ਆਰਥਿਕ ਸੰਕਟ ਨੂੰ ਦੂਰ ਕਰ ਦੇਵੇਗਾ। ਦੋਸਤੋ, ਆਓ ਹੁਣ ਜਾਣਦੇ ਹਾਂ ਨਵਰਾਤਰੀ ਕਦੋਂ ਤੇ ਕਦੋਂ ਤੱਕ ਹੈ ਤੇ ਨਾਲ ਹੀ ਮਾਂ ਦੁਰਗਾ ਦੀ ਪਾਲਕੀ ਤੇ ਆਉਣ ਨਾਲ ਕਿੰਨਾਂ ਗੱਲਾਂ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਜੋਤਿਸ਼ ਤੇ ਧਰਮ ਦੀ ਜਾਣਕਾਰੀ ਰੱਖਣ ਵਾਲੇ ਦੱਸਦੇ ਹਨ ਕਿ ਮਾਤਾ ਦੁਰਗਾ ਦੀ ਸਵਾਰੀ ਜਦੋਂ ਡੋਲੀ ਜਾਂ ਫਿਰ ਪਾਲਕੀ ਤੇ ਆਉਂਦੀ ਹੈ ਤਾਂ ਇਹ ਚੰਗੇ ਸੰਕੇਤ ਨਹੀਂ ਹਨ। ਮਾਤਾ ਦੁਰਗਾ ਦਾ ਪਾਲਕੀ ਤੇ ਆਉਣਾ ਸਾਰਿਆਂ ਲਈ ਚਿੰਤਾ ਵਧਾਉਣ ਵਾਲਾ ਵਿਸ਼ਾ ਹੈ। ਅਰਥ ਵਿਵਸਥਾ ਡਿੱਗਣ ਨਾਲ ਲੋਕਾਂ ਦੇ ਕੰਮ ਧੰਦੇ ਮੰਦੇ ਪੈਣ ਦੀ ਆਸ਼ੰਕਾ ਰਹਿੰਦੀ ਹੈ। ਨਾਲ ਹੀ ਦੇਸ਼ 'ਚ ਮਹਾਂਮਾਰੀ ਫੈਲਣ ਦਾ ਵੀ ਡਰ ਲੱਗਿਆ ਰਹਿੰਦਾ ਹੈ। ਲੋਕਾਂ ਨੂੰ ਕਿਸੇ ਵੱਡੀ ਸਮੱਸਿਆ ਜਾਂ ਫਿਰ ਸੰਕਟ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਸਿਹਤ ਵਿੱਚ ਕਾਫੀ ਦਿੱਕਤਾਂ ਦੇਖਣ ਨੂੰ ਮਿਲ ਸਕਦੀਆਂ ਹਨ। ਨਵਰਾਤਰੀ ਦੇ ਨੌ ਦਿਨਾਂ 'ਚ ਮਾਂ ਦੇ ਨੌ ਰੂਪਾਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ। ਮਨ ਨੂੰ ਖੁਸ਼ ਕਰਨ ਦੇ ਲਈ ਭਗਤ ਵਰਤ ਵੀ ਕਰਦੇ ਹਨ। ਦੋਸਤੋ, ਇਸ ਵਾਰ ਨੌ ਦਿਨ ਤੱਕ ਵਰਤ ਰੱਖਿਆ ਜਾਵੇਗਾ। ਅਸ਼ਟਮੀ ਨੌਵੀਂ ਤੇ ਸ਼ੁਭ ਸੰਯੋਗ ਬਣ ਰਿਹਾ ਹੈ। ਧਾਰਮਿਕ ਮਾਨਤਾਵਾਂ ਅਨੁਸਾਰ ਨਵਰਾਤਰੀ ਦੌਰਾਨ ਵਿਧੀ ਵਿਧਾਨ ਨਾਲ ਮਾਤਾ ਦੁਰਗਾ ਦੀ ਪੂਜਾ ਹੁੰਦੀ ਹੈ ਤੇ ਉਹਨਾਂ ਦੇ ਭਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਅਸ਼ਵਿਨ ਮਹੀਨੇ ਦੇ ਸ਼ੁਕਲ ਪਕਸ਼ ਦੀ ਪ੍ਰਤੀਪਦਾ ਮਿਤੀ ਨੂੰ ਨਵਰਾਤਰੀ ਸ਼ੁਰੂ ਹੋ ਰਹੀ ਹੈ। ਇਹ ਦਿਨ ਬੇਹੱਦ ਹੀ ਖਾਸ ਹੋਵੇਗਾ ਕਿਉਂਕਿ ਨਵਰਾਤਰੀ ਦਾ ਤਿਉਹਾਰ ਸ਼ੁਰੂ ਹੋਵੇਗਾ ਤਿੰਨ ਅਕਤੂਬਰ ਨੂੰ। ਹਾਲਾਂਕਿ ਦੋ ਅਕਤੂਬਰ ਨੂੰ ਸੂਰਜ ਗ੍ਰਹਿਣ ਵੀ ਲੱਗੇਗਾ। ਨਵਰਾਤਰੀ ਦਾ ਤਿਉਹਾਰ ਬਾਰਾਂ ਅਕਤੂਬਰ ਤੱਕ ਚੱਲੇਗਾ। ਦੋਸਤੋ, ਹੁਣ ਜਾਣਦੇ ਹਾਂ ਕਲਸ਼ ਸਥਾਪਨਾ ਦਾ ਮਹੂਰਤ। ਨਵਰਾਤਰੀ ਦੇ ਪਹਿਲੇ ਦਿਨ ਕਲਸ਼ ਦੀ ਸਥਾਪਨਾ ਹੁੰਦੀ ਹੈ। ਮਾਂ ਦੁਰਗਾ ਦੇ ਪਹਿਲੇ ਸਵਰੂਪ ਮਾਂ ਸ਼ੈਲ ਪੁੱਤਰੀ ਦੀ ਪੂਜਾ ਹੁੰਦੀ ਹੈ। ਜੇਕਰ ਤੁਸੀਂ ਵੀ ਇਸ ਸਾਲ ਕਲਸ਼ ਦੀ ਸਥਾਪਨਾ ਕਰਨ ਜਾ ਰਹੇ ਹੋ ਤਾਂ ਇਸ ਦੇ ਲਈ ਤਿੰਨ ਅਕਤੂਬਰ ਭਾਵ ਨਵਰਾਤਰੀ ਦਾ ਪਹਿਲਾ ਦਿਨ ਬਹੁਤ ਹੀ ਸ਼ੁਭ ਹੋਵੇਗਾ। ਸਵੇਰੇ ਛੇ ਵੱਜ ਕੇ ਉੱਨੀ ਮਿੰਟ ਤੋਂ ਲੈ ਕੇ ਸੱਤ ਵੱਜ ਕੇ ਵੀਹ ਮਿੰਟ ਤੱਕ ਭਾਵ ਇੱਕ ਘੰਟੇ ਦਾ ਮਹੂਰਤ ਦਾ ਸਮਾਂ ਮਿਲ ਰਿਹਾ ਹੈ।
ਜਦੋਂ ਤੁਸੀਂ ਕਲਸ਼ ਦੀ ਸਥਾਪਨਾ ਕਰ ਸਕੋਗੇ। ਉਂਝ ਇੱਕ ਹੋਰ ਮਹੂਰਤ ਹੈ, ਉਸ ਨੂੰ ਅਭਿਜੀਤ ਮਹੂਰਤ ਵੀ ਕਿਹਾ ਜਾਂਦਾ ਹੈ, ਜੋ ਕਿ ਗਿਆਰਾਂ ਵੱਜ ਕੇ ਪੰਜ ਮਿੰਟ ਤੋਂ ਲੈ ਕੇ ਬਾਰਾਂ ਮਿੰਟ ਤੱਕ ਰਹੇਗਾ। ਤਾਂ ਤੁਸੀਂ ਇਸ ਸਮੇਂ ਵੀ ਆਪਣੇ ਘਰ 'ਚ ਕਲਸ਼ ਦੀ ਸਥਾਪਨਾ ਕਰ ਸਕਦੇ ਹੋ। ਇਸੇ ਦੇ ਨਾਲ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਦੋ ਮਹੂਰਤ ਰਹਿਣਗੇ ਕਲਸ਼ ਸਥਾਪਨਾ ਲਈ। ਪੂਜਾ ਵਿਧੀ। ਦੋਸਤੋ, ਤੁਸੀਂ ਸਵੇਰੇ ਉੱਠ ਕੇ ਜਲਦੀ ਇਸ਼ਨਾਨ ਕਰਨਾ ਹੈ। ਉਸ ਤੋਂ ਬਾਅਦ ਪੂਜਾ ਦੇ ਸਥਾਨ ਤੇ ਗੰਗਾ ਜਲ ਛਿੜਕ ਕੇ ਸ਼ੁੱਧ ਕਰ ਲਓ। ਇਹ ਕਲਸ਼ ਸਥਾਪਨਾ ਵਾਲੇ ਦਿਨ ਦੀ ਗੱਲ ਕਰ ਰਹੇ ਹਾਂ। ਘਰ ਦੇ ਅੰਦਰ ਮੰਦਰ ਵਿੱਚ ਦੀਵਾ ਜਗਾਓ। ਮਾਤਾ ਦੁਰਗਾ ਨੂੰ ਗੰਗਾ ਜਲ ਨਾਲ ਅਭਿਸ਼ੇਕ ਕਰਕੇ ਅਕਸ਼ਤ ਸੁੰਦਰ ਲਾਲ ਫੁੱਲ ਅਰਪਿਤ ਕਰੋ। ਪ੍ਰਸਾਦ ਦੇ ਰੂਪ ਵਿੱਚ ਫਲ ਤੇ ਮਿਠਾਈਆਂ ਵੀ ਜ਼ਰੂਰ ਚੜਾਓ। ਸ਼ਪਤਸ਼ਤੀ ਦਾ ਪਾਠ ਤੁਸੀਂ ਜ਼ਰੂਰ ਕਰੋ। ਪੂਜਾ ਦੀ ਸਮੱਗਰੀ ਦਾ ਕੀ ਕੀ ਲੱਗੇਗਾ? ਦੋਸਤੋ, ਕਲਸ਼ ਸਥਾਪਨਾ 'ਚ ਪੂਜਾ ਸਮੱਗਰੀ 'ਚ ਤੁਹਾਨੂੰ ਲਾਲ ਚੁੰਨੀ, ਲਾਲ ਕੱਪੜੇ, ਮੋਲੀ, ਸ਼ਿੰਗਾਰ ਦਾ ਸਮਾਨ, ਦੀਵਾ, ਘਿਓ ਜਾਂ ਤੇਲ, ਧੂਪ, ਨਾਰੀਅਲ, ਚੌਲ, ਕੁਮਕੁਮ, ਫਲ, ਦੇਵੀ ਮਾਤਾ ਦੀ ਪ੍ਰਤਿਮਾ, ਪਾਨ ਸੁਪਾਰੀ, ਲੌਂਗ, ਇਲਾਇਚੀ, ਮਿਸ਼ਰੀ, ਕਪੂਰ, ਫਲ, ਮਿਠਾਈਆਂ, ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ ਹੋ। ਕਲਸ਼ ਸਥਾਪਨਾ 'ਚ ਸਾਫ਼ ਕਲਸ਼ ਦਾ ਇਸਤੇਮਾਲ ਕੀਤਾ ਜਾਂਦਾ ਹੈ। ਦੋਸਤੋ, ਜੇਕਰ ਤੁਸੀਂ ਨਵਰਾਤਰੀ ਦੇ ਦਿਨ ਵਰਤ ਰੱਖ ਰਹੇ ਹੋ ਤਾਂ ਤੁਹਾਨੂੰ ਨਵਰਾਤਰੀ ਦੇ ਨੌ ਨਿਯਮ ਜ਼ਰੂਰ ਪਤਾ ਹੋਣੇ ਚਾਹੀਦੇ ਹਨ। ਆਓ ਜਾਣਦੇ ਹਾਂ ਉਹ ਕਿਹੜੇ ਨਿਯਮ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਿਆ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਨੰਬਰ ਇੱਕ, ਪੂਜਾ ਪਾਠ 'ਚ ਮੰਤਰ ਉਚਾਰਨ 'ਚ ਗਲਤੀਆਂ ਨਾ ਕਰੋ, ਇਸ ਦਾ ਤੁਸੀਂ ਧਿਆਨ ਰੱਖਣਾ ਹੈ। ਪੂਜਾ ਦੀ ਜਗ੍ਹਾ ਜਾਂ ਘਰ ਵਿੱਚ ਗੰਦਗੀ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਕਿਸ ਇਸੇ ਦੇ ਨਾਲ ਵਰਤ ਰੱਖਣ ਵਾਲੇ ਵਿਅਕਤੀ ਨੂੰ ਗੰਦੇ ਜਾਂ ਫਿਰ ਬਿਨਾਂ ਨਹਾਏ ਕੱਪੜੇ ਭੁੱਲ ਕੇ ਵੀ ਨਹੀਂ ਪਾਉਣੇ ਚਾਹੀਦੇ। ਨੰਬਰ ਦੋ, ਨਵਰਾਤਰੀ ਦੌਰਾਨ ਤੁਹਾਨੂੰ ਦਿਨ 'ਚ ਨਹੀਂ ਸੌਣਾ ਚਾਹੀਦਾ। ਮਾਂਸ, ਸ਼ਰਾਬ ਦਾ ਸੇਵਨ ਨਾ ਕਰੋ ਤੇ ਸਾਦਾ ਭੋਜਨ ਹੀ ਖਾਓ। ਇਸ ਦੇ ਨਾਲ ਵਰਤ ਵਾਲੇ ਘਰ 'ਚ ਕੋਈ ਦੂਸਰਾ ਮੈਂਬਰ ਵੀ ਇਸ ਤਰ੍ਹਾਂ ਨਾ ਕਰੇ। ਦੋਸਤੋ, ਤੁਸੀਂ ਜੇਕਰ ਭੋਜਨ ਛੱਡ ਕੇ ਵਰਤ ਰੱਖ ਰਹੇ ਹੋ ਤਾਂ ਕੋਈ ਗੱਲ ਨਹੀਂ, ਪਰ ਤੁਸੀਂ ਫਲਾਹਾਰ ਦੇ ਨਿਯਮਾਂ ਦਾ ਪਾਲਨ ਜ਼ਰੂਰ ਕਰੋ ਤੇ ਵਾਰ-ਵਾਰ ਫਲ ਨਾ ਖਾਓ। ਦਿਨ 'ਚ ਸਿਰਫ ਦੋ ਸਮੇਂ ਹੀ ਫਲ ਖਾਓ। ਨੰਬਰ ਤਿੰਨ, ਖਾਣੇ 'ਚ ਅਨਾਜ ਤੇ ਨਮਕ ਦਾ ਸੇਵਨ ਨਹੀਂ ਕਰਨਾ। ਅਨਾਜ ਦੇ ਬਦਲੇ ਸਿੰਘਾੜੇ ਦਾ ਆਟਾ, ਸਾਬੂਦਾਨਾ, ਸੈਂਦਾ ਨਮਕ, ਫਲ ਤੇ ਆਲੂ ਦਾ ਸੇਵਨ ਜ਼ਰੂਰ ਕਰੋ। ਜੇਕਰ ਦੁਰਗਾ ਚਾਲੀਸਾ ਸਪਤਸ਼ਤੀ ਪਾਠ ਜਾਂ ਚੰਡੀ ਪਾਠ ਪੜ੍ਹ ਰਹੇ ਹੋ ਤਾਂ ਇਸ ਦੇ ਨਿਯਮਾਂ ਦਾ ਪਾਲਣ ਵੀ ਜ਼ਰੂਰ ਕਰੋ। ਇਹਨਾਂ ਦਾ ਪਾਠ ਕਰਦੇ ਹੋਏ ਵਿੱਚ ਕਿਸੇ ਦੂਸਰੇ ਨਾਲ ਗੱਲ ਨਾ ਕਰੋ। ਨੰਬਰ ਚਾਰ, ਨਵਰਾਤਰੀ ਦੌਰਾਨ ਵਿਅਕਤੀ ਨੂੰ ਦਾੜ੍ਹੀ, ਨਹੁੰ ਤੇ ਵਾਲ ਨਹੀਂ ਕਟਵਾਉਣੇ ਚਾਹੀਦੇ। ਨਵਰਾਤਰੀ ਦੌਰਾਨ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਵਿਅਕਤੀ ਦੇ ਜੀਵਨ 'ਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਹਨ। ਆਓ ਜਾਣਦੇ ਹਾਂ ਉਹਨਾਂ ਗਲਤੀਆਂ ਬਾਰੇ ਜੋ ਨਵਰਾਤਰੀ ਵਿੱਚ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ। ਨੰਬਰ ਇੱਕ, ਨਵਰਾਤਰੀ 'ਚ ਕੁੜੀਆਂ ਦਾ ਦਿਲ ਨਾ ਦੁਖਾਓ। ਭਾਰਤੀ ਪਰੰਪਰਾ 'ਚ ਕੁੜੀਆਂ ਨੂੰ ਮਾਂ ਦੁਰਗਾ ਦਾ ਰੂਪ ਮੰਨਿਆ ਜਾਂਦਾ ਹੈ। ਇਸੇ ਕਰਕੇ ਨਵਰਾਤਰੀ ਦੇ ਇਸ ਪਵਿੱਤਰ ਸਮੇਂ 'ਚ ਤੁਸੀਂ ਕੰਨਿਆ ਪੂਜਨ ਤੇ ਕਲਸ਼ ਦੀ ਪੂਜਾ ਕਰਨੀ ਹੈ। ਇਸ ਨਾਲ ਤੁਹਾਨੂੰ ਸ਼ੁਭ ਫਲਾਂ ਦੀ ਪ੍ਰਾਪਤੀ ਹੋਵੇਗੀ। ਕਿਸੇ ਵੀ ਕੁੜੀ ਦਾ ਅਪਮਾਨ ਹੋਣ ਤੇ ਮਾਂ ਦੁਰਗਾ ਨਾਰਾਜ਼ ਹੋ ਜਾਂਦੀ ਹੈ। ਕਿਸੇ ਦੀ ਜ਼ਰੂਰਤਮੰਦ ਜਾਂ ਕੁੜੀ ਨੂੰ ਆਪਣੇ ਘਰ ਤੋਂ ਖਾਲੀ ਹੱਥ ਨਾ ਜਾਣ ਦਿਓ। ਕੁੜੀਆਂ ਦੀ ਮਦਦ ਕਰਨ ਨਾਲ ਮਾਂ ਦੁਰਗਾ ਖੁਸ਼ ਹੁੰਦੀ ਹੈ ਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨ ਨਾਲ ਮਾਂ ਦੁਰਗਾ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹਿੰਦੀ ਹੈ। ਨੰਬਰ ਦੋ, ਘਰ ਨੂੰ ਸੁੰਨਾ ਨਾ ਛੱਡੋ। ਜੇਕਰ ਤੁਸੀਂ ਆਪਣੇ ਘਰ ਵਿੱਚ ਕਲਸ਼ ਦੀ ਸਥਾਪਨਾ ਕੀਤੀ ਹੈ ਤੇ ਮਾਤਾ ਦੀ ਚੌਂਕੀ ਦਾ ਅਖੰਡ ਦੀਵਾ ਜਲਾਇਆ ਹੈ ਤਾਂ ਤੁਸੀਂ ਘਰ ਨੂੰ ਬਿਲਕੁਲ ਵੀ ਸੁੰਨਾ ਨਹੀਂ ਛੱਡਣਾ, ਕਿਉਂਕਿ ਜੋ ਦੀਵਾ ਸਾਡੀ ਆਸਥਾ ਤੇ ਮਾਂ ਦੇ ਸਨਮਾਨ ਦਾ ਪ੍ਰਤੀਕ ਹੈ। ਜੇਕਰ ਕਿਸੇ ਜਾਨਵਰ ਨੇ ਜਾਂ ਫਿਰ ਕਿਸੇ ਹੋਰ ਕਾਰਨ ਉਹ ਬੁਝ ਗਿਆ ਤਾਂ ਇਹ ਸਾਡੇ ਲਈ ਮੁਸੀਬਤ ਬਣ ਸਕਦਾ ਹੈ। ਇਸੇ ਦੇ ਨਾਲ ਇਹਨਾਂ ਦਿਨਾਂ 'ਚ ਵਾਦ ਵਿਵਾਦ ਤੋਂ ਵੀ ਦੂਰ ਰਹਿਣਾ ਹੈ। ਨਵਰਾਤਰੀ ਦੇ ਇਸ ਪਵਿੱਤਰ ਸਮੇਂ 'ਚ ਤੁਸੀਂ ਬਿਲਕੁਲ ਸਾਦਾ ਜੀਵਨ ਬਤੀਤ ਕਰਨਾ ਹੈ ਤੇ ਭਗਵਾਨ ਦੀ ਭਗਤੀ ਕਰਨੀ ਹੈ। ਜੋ ਲੋਕ ਪੂਰੀ ਸ਼ਰਧਾ ਭਗਤੀ ਨਾਲ ਮਾਂ ਦੀ ਆਰਾਧਨਾ ਕਰਦੇ ਹਨ, ਉਹਨਾਂ ਨੂੰ ਫਲ ਜ਼ਰੂਰ ਪ੍ਰਾਪਤ ਹੁੰਦਾ ਹੈ। ਇਸ ਸਮੇਂ ਤੁਹਾਡੇ ਮਨ 'ਚ ਕੋਈ ਸ਼ੰਕਾ ਹੈ ਜਾਂ ਫਿਰ ਲੋਭ ਹੈ ਤਾਂ ਮਨ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ। ਦੋਸਤੋ, ਇਹ ਕੁਝ ਗੱਲਾਂ ਸਨ ਜੋ ਤੁਹਾਨੂੰ ਨਵਰਾਤਰੀ 'ਚ ਕਰਨ ਤੋਂ ਬਚਣੀ ਚਾਹੀਦਾ ਹੈ। ਨਵਰਾਤਰੀ ਦੇ ਨਿਯਮਾਂ ਦਾ ਧਿਆਨ ਨਾਲ ਪਾਲਣ ਕਰੋ ਤੇ ਨਵਰਾਤਰੀ ਦਾ ਵਰਤ ਰੱਖੋ, ਜਿਸ ਨਾਲ ਮਾਂ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇਗੀ ਤੇ ਤੁਹਾਡੇ ਘਰ ਵਿੱਚ ਸੁੱਖ ਖੁਸ਼ਹਾਲੀ ਦਾ ਵਾਸ ਹੋਵੇਗਾ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। Vastu Shastra ਦੇ ਉਪਾਇਆਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਸ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਜੇਕਰ ਅੱਜ ਦੀ ਜਾਣਕਾਰੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।